ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਉਹਨਾਂ ਲੋਕਾਂ ਵਾਸਤੇ ਅਹਿਮ ਹੈ ਜਿਹੜੇ ਰੇਲਵੇ ਦੀ ਭਰਤੀ ਵਾਸਤੇ ਪ੍ਰੀਖਿਆ ਦੇਣ ਜਾ ਰਹੇ ਨੇ। ਹੁਣ ਧਾਰਮਿਕ ਚਿੰਨ੍ਹ ਪਾਉਣ ਦੀ ਛੋਟ ਜਿਹੜੀ ਹੈ ਰੇਲਵੇ ਦੇ ਵੱਲੋਂ ਦਿੱਤੀ ਗਈ ਹੈ। ਵੱਡੇ ਬਦਲਾਅ ਜਿਹੜੇ ਨੇ ਨਿਯਮਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਧਾਰਮਿਕ ਚਿੰਨ੍ਹ ਪਾ ਕੇ ਵੀ ਹੁਣ ਉਮੀਦਵਾਰ ਜਿਹੜੇ ਨੇ ਉਹ ਪ੍ਰੀਖਿਆ ਜਿਹੜੀ ਹੈ ਦੇ ਸਕਣਗੇ। ਉਮੀਦਵਾਰਾਂ ਦੀ ਸਹੂਲਤ ਦੇ ਲਈ ਇਹਨਾਂ ਨਿਯਮਾਂ ਦੇ ਵਿੱਚ ਬਦਲਾਅ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਧਾਰਮਿਕ ਚਿੰਨ੍ਹ ਪਾ ਕੇ ਪ੍ਰੀਖਿਆ ਜਿਹੜੀ ਹੈ ਉਹ ਉਮੀਦਵਾਰ ਨਹੀਂ ਦੇ ਸਕਦਾ ਸੀ। ਧਾਰਮਿਕ ਚਿੰਨ੍ਹਾਂ ਦੇ ਨਾਲ ਇਲੈਕਟ੍ਰੋਨਿਕ ਸਮਾਨ ਦੀ ਮਦਦ ਦੇ ਨਾਲ ਨਕਲ ਹੋਣ ਦਾ ਕਿਤੇ ਨਾ ਕਿਤੇ ਖਦਸ਼ਾ ਸੀ, ਜਿਸ ਕਰਕੇ ਮਨਾਹੀ ਕੀਤੀ ਹੋਈ ਸੀ। ਪਰ ਹੁਣ ਨਿਯਮਾਂ ਦੇ ਵਿੱਚ ਜਿਹੜਾ ਆ ਬਦਲਾਅ ਕਰ ਦਿੱਤਾ ਗਿਆ ਹੈ। ਧਾਰਮਿਕ ਚਿੰਨ੍ਹ ਪਾ ਕੇ ਵੀ ਉਮੀਦਵਾਰ ਜਿਹੜੀ ਹੈ ਉਹ ਪ੍ਰੀਖਿਆ ਦੇ ਸਕਣਗੇ। ਖਾਸ ਤੌਰ ਦੇ ਉੱਤੇ ਬਦਲਾਅ ਜਿਹੜਾ ਆ ਉਹ ਰੇਲਵੇ ਦੀ ਭਰਤੀ ਪ੍ਰੀਖਿਆ ਦੇ ਵਾਸਤੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਪਹਿਲਾਂ ਜਦੋਂ ਧਾਰਮਿਕ ਚਿੰਨ੍ਹ ਪਾ ਕੇ ਕੋਈ ਉਮੀਦਵਾਰ ਜਿਹੜਾ ਉਹ ਭਰਤੀ ਵਾਸਤੇ ਪ੍ਰੀਖਿਆ ਦਿੰਦਾ ਸੀ ਤਾਂ ਉਸ ਨੂੰ ਚਿੰਨ੍ਹ ਜਿਹੜੇ ਆ, ਯਾਨੀ ਕਿ ਜੇਕਰ ਕਹਿ ਲਿਆ ਜਾਵੇ ਧਾਰਮਿਕ ਕਕਾਰ ਜਿਹੜੇ ਨੇ, ਉਹਨਾਂ ਨੂੰ ਪਾਉਣ ਤੋਂ ਮਨਾਹੀ ਸੀ। ਉਹ ਪਾ ਕੇ, ਭਾਵੇਂ ਉਹਦੇ ਵਿੱਚ ਜੇ ਸਿੱਖਾਂ ਦੀ ਗੱਲ ਕਰੀਏ, ਕੜਾ ਜਾਂ ਫਿਰ ਕਿਰਪਾਨ, ਇਸ ਨੂੰ ਪਾ ਕੇ ਉਹ ਪ੍ਰੀਖਿਆ ਜਿਹੜੀ ਹੈ ਨਹੀਂ ਦੇ ਸਕਦੀ ਸੀ। ਇਸ ਤਰੀਕੇ ਦੀਆਂ ਕਾਫੀ ਘਟਨਾਵਾਂ ਵੀ ਵਾਪਰਦੀਆਂ ਨੇ, ਤਲਖੀ ਵੀ ਹੁੰਦੀ ਹੈ। ਜਿਹੜੇ ਧਾਰਮਿਕ ਲੋਕ ਹੁੰਦੇ ਨੇ, ਜਦੋਂ ਪ੍ਰੀਖਿਆ ਦੇਣ ਆਉਂਦੇ ਨੇ ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਅਸੀਂ ਇਹਨਾਂ ਚਿੰਨ੍ਹਾਂ ਨੂੰ ਨਹੀਂ ਲਾਹ ਸਕਦੇ, ਇਹ ਸਾਨੂੰ ਹਮੇਸ਼ਾ ਪਾ ਕੇ ਰੱਖਣੇ ਹੁੰਦੇ ਨੇ। ਪਰ ਉਧਰ ਜੋ ਸਟਾਫ ਹੁੰਦਾ ਏ, ਉਸ ਮੌਕੇ ਤੇ ਜੋ ਅਧਿਕਾਰੀ ਜਿਹੜੇ ਨੇ, ਜਿਨ੍ਹਾਂ ਦੀ ਡਿਊਟੀ ਲੱਗੀ ਹੁੰਦੀ ਹੈ, ਉਹਨਾਂ ਦੇ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ, ਕਹਿ ਦਿੱਤਾ ਜਾਂਦਾ ਕਿ ਪਹਿਲਾਂ ਇਹਨਾਂ ਧਾਰਮਿਕ ਚਿੰਨ੍ਹਾਂ ਨੂੰ ਜਿਹੜਾ ਉਤਾਰਿਆ ਜਾਵੇ, ਫਿਰ ਉਸ ਤੋਂ ਬਾਅਦ ਹੀ ਉਮੀਦਵਾਰ ਜਿਹੜਾ ਉਹ ਪ੍ਰੀਖਿਆ ਦੇ ਸਕਦਾ। ਪਰ ਹੁਣ ਛੋਟ ਦੇ ਦਿੱਤੀ ਗਈ ਹੈ। ਉਮੀਦਵਾਰਾਂ ਦੀ ਸਹੂਲਤ ਦੇ ਵਾਸਤੇ ਇਹ ਵੱਡਾ ਨਿਯਮ ਜਿਹੜਾ ਬਣਾਇਆ ਗਿਆ ਹੈ। ਰੇਲਵੇ ਨੇ ਕੁਝ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦੀ ਜਿਹੜੀ ਖਬਰ ਹੈ ਹੁਣ ਸਾਹਮਣੇ ਆਈ ਹੈ। ਧਾਰਮਿਕ ਚਿੰਨ੍ਹ ਪਾ ਕੇ ਵੀ ਹੁਣ ਪ੍ਰੀਖਿਆ ਜਿਹੜੀ ਹੈ ਰੇਲਵੇ ਦੀ ਦਿੱਤੀ ਜਾ ਸਕਦੀ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਉਹਨਾਂ ਲੋਕਾਂ ਵਾਸਤੇ ਅਹਿਮ ਹੈ ਜਿਹੜੇ ਰੇਲਵੇ ਦੀ ਭਰਤੀ ਵਾਸਤੇ ਪ੍ਰੀਖਿਆ ਦੇਣ ਜਾ ਰਹੇ ਨੇ। ਹੁਣ ਧਾਰਮਿਕ ਚਿੰਨ੍ਹ ਪਾਉਣ ਦੀ ਛੋਟ ਜਿਹੜੀ ਹੈ ਰੇਲਵੇ ਦੇ ਵੱਲੋਂ ਦਿੱਤੀ ਗਈ ਹੈ। ਵੱਡੇ ਬਦਲਾਅ ਜਿਹੜੇ ਨੇ ਨਿਯਮਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਧਾਰਮਿਕ ਚਿੰਨ੍ਹ ਪਾ ਕੇ ਵੀ ਹੁਣ ਉਮੀਦਵਾਰ ਜਿਹੜੇ ਨੇ ਉਹ ਪ੍ਰੀਖਿਆ ਜਿਹੜੀ ਹੈ ਦੇ ਸਕਣਗੇ। ਉਮੀਦਵਾਰਾਂ ਦੀ ਸਹੂਲਤ ਦੇ ਲਈ ਇਹਨਾਂ ਨਿਯਮਾਂ ਦੇ ਵਿੱਚ ਬਦਲਾਅ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਧਾਰਮਿਕ ਚਿੰਨ੍ਹ ਪਾ ਕੇ ਪ੍ਰੀਖਿਆ ਜਿਹੜੀ ਹੈ ਉਹ ਉਮੀਦਵਾਰ ਨਹੀਂ ਦੇ ਸਕਦਾ ਸੀ। ਧਾਰਮਿਕ ਚਿੰਨ੍ਹਾਂ ਦੇ ਨਾਲ ਇਲੈਕਟ੍ਰੋਨਿਕ ਸਮਾਨ ਦੀ ਮਦਦ ਦੇ ਨਾਲ ਨਕਲ ਹੋਣ ਦਾ ਕਿਤੇ ਨਾ ਕਿਤੇ ਖਦਸ਼ਾ ਸੀ, ਜਿਸ ਕਰਕੇ ਮਨਾਹੀ ਕੀਤੀ ਹੋਈ ਸੀ। ਪਰ ਹੁਣ ਨਿਯਮਾਂ ਦੇ ਵਿੱਚ ਜਿਹੜਾ ਆ ਬਦਲਾਅ ਕਰ ਦਿੱਤਾ ਗਿਆ ਹੈ। ਧਾਰਮਿਕ ਚਿੰਨ੍ਹ ਪਾ ਕੇ ਵੀ ਉਮੀਦਵਾਰ ਜਿਹੜੀ ਹੈ ਉਹ ਪ੍ਰੀਖਿਆ ਦੇ ਸਕਣਗੇ। ਖਾਸ ਤੌਰ ਦੇ ਉੱਤੇ ਬਦਲਾਅ ਜਿਹੜਾ ਆ ਉਹ ਰੇਲਵੇ ਦੀ ਭਰਤੀ ਪ੍ਰੀਖਿਆ ਦੇ ਵਾਸਤੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਪਹਿਲਾਂ ਜਦੋਂ ਧਾਰਮਿਕ ਚਿੰਨ੍ਹ ਪਾ ਕੇ ਕੋਈ ਉਮੀਦਵਾਰ ਜਿਹੜਾ ਉਹ ਭਰਤੀ ਵਾਸਤੇ ਪ੍ਰੀਖਿਆ ਦਿੰਦਾ ਸੀ ਤਾਂ ਉਸ ਨੂੰ ਚਿੰਨ੍ਹ ਜਿਹੜੇ ਆ, ਯਾਨੀ ਕਿ ਜੇਕਰ ਕਹਿ ਲਿਆ ਜਾਵੇ ਧਾਰਮਿਕ ਕਕਾਰ ਜਿਹੜੇ ਨੇ, ਉਹਨਾਂ ਨੂੰ ਪਾਉਣ ਤੋਂ ਮਨਾਹੀ ਸੀ। ਉਹ ਪਾ ਕੇ, ਭਾਵੇਂ ਉਹਦੇ ਵਿੱਚ ਜੇ ਸਿੱਖਾਂ ਦੀ ਗੱਲ ਕਰੀਏ, ਕੜਾ ਜਾਂ ਫਿਰ ਕਿਰਪਾਨ, ਇਸ ਨੂੰ ਪਾ ਕੇ ਉਹ ਪ੍ਰੀਖਿਆ ਜਿਹੜੀ ਹੈ ਨਹੀਂ ਦੇ ਸਕਦੇ ਸੀ। ਇਸ ਤਰੀਕੇ ਦੀਆਂ ਕਾਫੀ ਘਟਨਾਵਾਂ ਵੀ ਵਾਪਰਦੀਆਂ ਨੇ, ਤਲਖੀ ਵੀ ਹੁੰਦੀ ਹੈ। ਜਿਹੜੇ ਧਾਰਮਿਕ ਲੋਕ ਹੁੰਦੇ ਨੇ, ਜਦੋਂ ਪ੍ਰੀਖਿਆ ਦੇਣ ਆਉਂਦੇ ਨੇ ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਅਸੀਂ ਇਹਨਾਂ ਚਿੰਨ੍ਹਾਂ ਨੂੰ ਨਹੀਂ ਲਾਹ ਸਕਦੇ, ਇਹ ਸਾਨੂੰ ਹਮੇਸ਼ਾ ਪਾ ਕੇ ਰੱਖਣੇ ਹੁੰਦੇ ਨੇ। ਪਰ ਉਧਰ ਜੋ ਸਟਾਫ ਹੁੰਦਾ ਏ, ਉਸ ਮੌਕੇ ਤੇ ਜੋ ਅਧਿਕਾਰੀ ਜਿਹੜੇ ਨੇ, ਜਿਨ੍ਹਾਂ ਦੀ ਡਿਊਟੀ ਲੱਗੀ ਹੁੰਦੀ ਹੈ, ਉਹਨਾਂ ਦੇ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ, ਕਹਿ ਦਿੱਤਾ ਜਾਂਦਾ ਕਿ ਪਹਿਲਾਂ ਇਹਨਾਂ ਧਾਰਮਿਕ ਚਿੰਨ੍ਹਾਂ ਨੂੰ ਜਿਹੜਾ ਉਤਾਰਿਆ ਜਾਵੇ, ਫਿਰ ਉਸ ਤੋਂ ਬਾਅਦ ਹੀ ਉਮੀਦਵਾਰ ਜਿਹੜਾ ਉਹ ਪ੍ਰੀਖਿਆ ਦੇ ਸਕਦਾ। ਪਰ ਹੁਣ ਛੋਟ ਦੇ ਦਿੱਤੀ ਗਈ ਹੈ। ਉਮੀਦਵਾਰਾਂ ਦੀ ਸਹੂਲਤ ਦੇ ਵਾਸਤੇ ਇਹ ਵੱਡਾ ਨਿਯਮ ਜਿਹੜਾ ਬਣਾਇਆ ਗਿਆ ਹੈ। ਰੇਲਵੇ ਨੇ ਕੁਝ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦੀ ਜਿਹੜੀ ਖਬਰ ਹੈ ਹੁਣ ਸਾਹਮਣੇ ਆਈ ਹੈ। ਧਾਰਮਿਕ ਚਿੰਨ੍ਹ ਪਾ ਕੇ ਵੀ ਹੁਣ ਪ੍ਰੀਖਿਆ ਜਿਹੜੀ ਹੈ ਰੇਲਵੇ ਦੀ ਦਿੱਤੀ ਜਾ ਸਕਦੀ ਹੈ।